ਸੱਜਣੋ, ਮੇਰੀ ਇੱਕ ਛੋਟੀ ਜਿਹੀ ਗੱਲ ਤੇ ਧਿਆਨ ਦੇਣਾ ਤੇ ਮੇਰਾ ਜੋ ਮੈਂ ਗੱਲ ਕਹਿਣ ਜਾ ਰਿਹਾ, ਉਹਦੇ ਵਿੱਚ ਇਹ ਸੋਚਣਾ ਮੇਰਾ ਕੋਈ ਉਹਦੇ ਵਿੱਚ ਕੋਈ ਗਲਤ ਇਰਾਦਾ ਨਹੀਂ ਕਹਿਣ ਦਾ, ਕਿਉਂਕਿ ਵਿਚਾਰ ਕਰਿਓ ਮੇਰੀ ਗੱਲ ਤੇ। ਮੈਂ ਇਹ ਵੀ ਦੱਸ ਦਿਆਂ ਕਿ ਮੈਂ ਕੋਈ ਬਹੁਤ ਜ਼ਿਆਦਾ ਵੱਡਾ ਕੋਈ ਨੇਤਾ ਵੇਤਾ ਨਹੀਂ, ਨਾ ਹੀ ਇੰਨਾ ਜ਼ਿਆਦਾ ਗਿਆਨੀ ਹਾਂ, ਕਿਉਂਕਿ ਮੇਰੇ ਮਨ ਵਿੱਚ ਇੱਕ ਵਿਚਾਰ ਆਇਆ ਸੁੱਤਿਆਂ ਸੁੱਤਿਆਂ। ਮੈਂ ਉਹ ਇੱਕ ਵੀਡੀਓ ਵੀ ਪਾਈ ਹੋਈ ਹੈ, ਸ਼ੋਰਟ ਵੀਡੀਓ ਪਾਈ ਹੈ, ਕੱਲ੍ਹ ਹੀ ਪਾਈ ਸੀ, ਉਹਦੇ ਵਿੱਚ ਜ਼ਿਆਦਾ ਨਹੀਂ ਕਿਹਾ ਜਾ ਸਕਦਾ। ਤੁਸੀਂ ਖੁਦ ਵਿਚਾਰ ਕਰੋ, ਤੁਸੀਂ ਕਿਸੇ ਮੰਦਰ ਨੂੰ ਕਦੀ ਗੁਰਦੁਆਰਾ ਨਹੀਂ ਕਹਿੰਦੇ, ਕਿਸੇ ਵੀ ਮੰਦਰ ਦੇ ਅੱਗੇ ਗੁਰਦੁਆਰਾ ਨਹੀਂ ਲਿਖਿਆ, ਇਹ ਨਹੀਂ ਲਿਖਿਆ ਕਿ ਗੋਲਡਨ ਗੁਰਦੁਆਰਾ, ਕਿਸੇ ਮੰਦਰ ਨੂੰ ਗੁਰਦੁਆਰਾ ਨਹੀਂ ਕਿਹਾ ਗਿਆ। ਲੇਕਿਨ ਫਿਰ darbar sahib ਦਾ ਨਾਂ golden temple ਕਿਉਂ ਹੈ? ਕਿਉਂ ਗੋਲਡਨ ਗੁਰਦੁਆਰਾ ਵੀ ਤੇ ਕਿਹਾ ਜਾ ਸਕਦਾ ਸੀ, ਇਹ Temple ਕਿਉਂ ਲਗਾਇਆ ਗਿਆ? ਮੈਨੂੰ ਤੇ ਲੱਗਦਾ ਇਹ ਵੀ ਕੋਈ ਚਾਲ ਏ ਜੋ ਸਾਡੀ ਸਿੱਖ ਕੌਮ, ਸਾਡੇ ਸਿੱਖ ਆਗੂ ਇਸ ਨੂੰ ਸਮਝ ਨਹੀਂ ਸਕੇ। ਤੁਸੀਂ ਜਾਣਦੇ ਹੋ ਕਿ Temple ਮੰਦਰ ਨੂੰ ਕਿਹਾ ਜਾਂਦਾ ਹੈ, ਮਸਜਿਦ ਨੂੰ ਕਦੀ Temple ਨਹੀਂ ਕਿਹਾ ਜਾਂਦਾ। ਤੁਸੀਂ ਮਸਜਿਦ ਨੂੰ Temple ਨਹੀਂ ਕਹਿ ਸਕਦੇ, ਤੇ ਨਾ ਹੀ ਅੱਜ ਤੱਕ ਕਿਤੇ ਕਿਸੇ ਨੇ ਕਿਹਾ ਅਤੇ ਨਾ ਹੀ ਮੰਦਰ ਨੂੰ ਕਿਸੇ ਨੇ ਗੁਰਦੁਆਰਾ ਕਿਹਾ। ਫਿਰ ਸਾਡੇ ਗੁਰੂ ਘਰ ਨੂੰ, ਸਾਡੇ darbar sahib ਨੂੰ ਲੋਕ Temple ਕਿਉਂ ਕਹਿਣ? ਇਹਦੇ ਵਿੱਚ ਮੈਂ ਕਹਿਣ ਵਾਲੇ ਦਾ ਕਸੂਰ ਨਹੀਂ ਮੰਨਦਾ, ਇਹਦੇ ਵਿੱਚ ਮੈਂ ਸਿੱਖ ਆਗੂਆਂ ਦਾ, ਸਿੱਖ ਜਥੇਬੰਦੀਆਂ ਦਾ ਕਸੂਰ ਮੰਨਦਾ ਕਿ ਗੁਰਦੁਆਰੇ ਦਾ ਅਗਰ ਕਾਗਜ਼ੀ ਨਾਂ golden temple ਰੱਖਿਆ ਹੋਇਆ ਹੈ ਤੇ ਉਹਨੂੰ ਚੇਂਜ ਕਰਕੇ ਉੱਥੇ darbar sahib ਕਰ ਦਿੱਤਾ ਜਾਏ ਜਾਂ ਫਿਰ ਗੋਲਡਨ ਗੁਰਦੁਆਰਾ ਕਰ ਦਿੱਤਾ ਜਾਏ। ਇਹ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਮੇਰੀ ਬੇਨਤੀ ਹੈ। ਅਗਰ ਜੇ ਗੱਲ ਮੇਰੀ ਸਹੀ ਹੈ ਤੇ ਵੀਡੀਓ ਸ਼ੇਅਰ ਕਰੋ, ਲਾਈਕ ਕਰੋ। ਅਗਰ ਗਲਤ ਹੈ ਤੇ ਮੈਨੂੰ ਕਮੈਂਟ ਵਿੱਚ ਦੱਸੋ, ਮੈਂ ਇਹ ਵੀਡੀਓ ਡਿਲੀਟ ਕਰ ਦਿਆਂਗਾ। ਧੰਨਵਾਦ।